ਸੁਖਵਿੰਦਰ ਸਿੰਘ ਕਲਕੱਤੇ ਦੇ ਇਨਸਾਫ ਨੂੰ ਲੈ ਕੇ ਇੱਕ ਐਕਸ਼ਨ ਕਮੇਟੀ ਬਣਾਈ ਗਈ ਹੈ, ਉਹਦੇ ਬਾਰੇ ਦੱਸੋਗੇ ਸਰ?
ਮੈਂ ਸੁਖਵਿੰਦਰ ਸਿੰਘ ਧਾਲੀਵਾਲ, ਸੂਬਾ ਸਕੱਤਰ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਇਹ ਜਿਹੜੀ ਐਕਸ਼ਨ ਕਮੇਟੀ ਆ, ਸੁਖਵਿੰਦਰ ਸਿੰਘ ਕਲਕੱਤਾ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਸਮੁੱਚੇ ਪਰਿਵਾਰ ਦੀ ਸਹਿਮਤੀ ਨਾਲ ਬਣਾਈ ਗਈ ਹੈ। ਸਾਡੀ ਮਲਕੀਤ ਕੌਰ ਕਲਕੱਤਾ ਦੀ ਅਗਵਾਈ ਵਿੱਚ, ਸਾਡੀ ਮਲਕੀਤ ਕੌਰ ਕਲਕੱਤਾ ਜਿਹੜੀ ਮਾਤਾ ਜੀ ਆ, ਉਹਦੇ ਨਾਲ ਸਾਰਾ ਰਾਏ ਮਸ਼ਵਰਾ ਕਰਕੇ ਵੀ ਆਪਾਂ ਜਿਹੜਾ ਇਹ ਸੰਘਰਸ਼ ਲੜਨਾਗਾ ਤੇ ਸੰਘਰਸ਼ ਜਿੱਤਣਾਗਾ। ਇਹ ਜਿਹੜੀ ਕਮੇਟੀ ਆ, ਉਹਦੇ ਵਿੱਚ ਅਸੀਂ ਸੁਖਜੀਤ ਸਿੰਘ ਜੀ, ਜਿਹੜੇ ਸੁਖਵਿੰਦਰ ਸਿੰਘ ਕਲਕੱਤਾ ਦੇ ਭਰਾ ਗੇ, ਉਹਨਾਂ ਨੂੰ ਪਾਇਆ ਗਿਆ। ਅਮਿਤੋਜ ਸਿੰਘ ਜਿਹੜੇ ਮਾਨ ਹੈਗਾ ਜੀ, ਉਹਨਾਂ ਨੂੰ ਪਾਇਆ ਗਿਆ ਹੈਗਾ ਜੀ। ਭਾਨਾ ਸਿੱਧੂ ਜੀ ਆ ਸਾਡੀ ਕਮੇਟੀ ਦੇ ਵਿੱਚ, ਐਡਵੋਕੇਟ ਰਾਜਦੇਵ ਸਿੰਘ ਖਾਲਸਾ ਸਾਬਕਾ ਮੈਂਬਰ ਪਾਰਲੀਮੈਂਟ ਜੀ, ਐਡਵੋਕੇਟ ਗੁਰਵਿੰਦਰ ਸਿੰਘ ਜੀ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ, ਗੁਰਪ੍ਰੀਤ ਸਿੰਘ ਜੀ ਬੱਬੂ ਪੰਧੇਰ ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਜੀ, ਹਾਕਮ ਸਿੰਘ ਜੀ ਢਿੱਲਵਾਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਮਗਨਦੀਪ ਸਿੰਘ ਜੀ ਇਕਾਈ ਪ੍ਰਧਾਨ ਸਹਿਣਾ, ਰੂਪ ਸਿੰਘ ਜੀ ਢਿੱਲਵਾਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਬੇਅੰਤ ਸਿੰਘ ਜੀ ਗਿੱਲ ਸਹਿਣਾ, ਇਹ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ, ਪਰਮਜੀਤ ਸਿੰਘ ਸੇਖੋਂ ਪੰਜਾਬ ਕਿਰਤੀ ਮਜ਼ਦੂਰ ਯੂਨੀਅਨ, ਸੀਰਾ ਢਿੱਲੋਂ ਮਾਨਸਾ, ਸੋਨੀ ਹਿੰਮਤਪੁਰਾ ਜੀ, ਨਵਤੇਜ ਸਿੰਘ ਨੰਬਰਦਾਰ ਜੀ, ਡਾਕਟਰ ਹਰਜਿੰਦਰ ਸਿੰਘ ਜਖੂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਵੱਲੋਂ ਜੀ, ਗੁਰਜੀਤ ਸਿੰਘ ਖਾਲਸਾ ਜੀ ਸਹਿਣੇ ਤੋਂ, ਸਰਪੰਚ ਤਰਨਜੀਤ ਸਿੰਘ ਦੁੱਗਲ ਜੀ, ਸਰਪੰਚ ਰਾਜਵਿੰਦਰ ਸਿੰਘ ਰਾਜਾ ਰਾਮਗੜ੍ਹ ਜੀ, ਰਾਮ ਸਿੰਘ ਜੀ ਸਹਿਣਾ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਅਤੇ ਜਗਸੀਰ ਸਿੰਘ ਸੀਰਾ ਛੀਨੀਵਾਲ ਜੀ, ਰੂਪ ਸਿੰਘ ਜੀ ਮੌੜ ਮਕਸੂਤੇ ਤੋਂ ਸਾਡੇ ਸਰਪੰਚ, ਤੇ ਉਹਦੇ ਵਿੱਚ ਮੇਰਾ ਨਾਮ ਵੀ ਕਮੇਟੀ ਦੇ ਵਿੱਚ ਲਿਖਿਆ ਗਿਆ ਗਾ ਜੀ। ਜਿਹੜਾ ਇਹ ਸੰਘਰਸ਼ ਹੈਗਾ, ਉਹ ਅਸੀਂ ਸਾਡੀ ਕਮੇਟੀ ਲੜੂਗੀ ਤੇ ਕੱਲ੍ਹ ਨੂੰ ਜਿਹੜਾ 8 ਤਰੀਕ ਨੂੰ ਆਪਣਾ ਇਕੱਠ ਦਾ ਪੰਜਾਬ ਦੇ ਪੂਰੇ ਦਿੱਤਾ ਗਿਆ ਗਾ ਸੱਦਾ, ਉਸ ਵਿੱਚ ਪੰਜਾਬ ਦੀਆਂ ਟੋਟਲੀ ਜਥੇਬੰਦੀਆਂ, ਇਨਸਾਫ ਪਸੰਦ ਲੋਕ ਜਿਹੜੇ ਉਹ ਪਹੁੰਚ ਰਹੇ ਨੇ। ਤੇ ਉਹ ਕੱਲ੍ਹ ਨੂੰ 11 ਵਜੇ ਅਸੀਂ ਪਿੰਡ ਵਾਸੀਆਂ ਤੋਂ ਹੀ ਮੰਗ ਕਰਦੇ ਹਾਂ ਕਿ ਸਮੁੱਚਾ ਪਿੰਡ ਵਾਸੀ ਦੁਕਾਨਾਂ ਬੰਦ ਕਰਕੇ ਸਾਰਾ ਕੁਝ ਆਪਾਂ ਪੰਜਾਬ ਸਰਕਾਰ ਦੇ ਜਿਹੜਾ ਖਿਲਾਫ ਇਹ ਸੰਘਰਸ਼ ਵਿੱਢਿਆ, ਕੱਲ੍ਹ ਨੂੰ ਉਹਦਾ ਜਿਹੜਾ ਵੱਡਾ ਇਕੱਠ ਦਾ ਆਪਾਂ ਉਹਦੇ ਵਿੱਚ ਅਗਲਾ ਐਕਸ਼ਨ ਕੀ ਐਕਸ਼ਨ ਕਮੇਟੀ ਦਾ ਹੋਊਗਾ, ਉਹ ਕੱਲ੍ਹ ਨੂੰ ਐਲਾਨ ਕੀਤਾ ਜਾਊਗਾ ਜੀ।
ਅੱਛਾ, ਹਜੇ ਡਿਸਾਈਡ ਨਹੀਂ ਹੋਇਆ ਐਕਸ਼ਨ ਕਮੇਟੀ ਦੀ ਮੁੱਖ ਮੰਗ ਕੀ ਹੈ?
ਨਹੀਂ, ਮੁੱਖ ਮੰਗਾਂ ਹੈਗੀਆਂ ਜੀ, ਬਾਕੀ ਚਲੋ ਉਹ ਤੁਹਾਡੇ ਮੈਂ ਧਿਆਨ 'ਚ ਵੀ ਲਿਆਉਣਾ, ਕਿਉਂਕਿ ਹੁਣ 6 ਵਜੇ ਸਾਡੀ ਬਰਨਾਲੇ ਪ੍ਰਸ਼ਾਸਨ ਨਾਲ ਮੀਟਿੰਗ ਆ, ਤਕਰੀਬਨ ਸਾਰੀ ਕਮੇਟੀ ਉੱਥੇ ਪਹੁੰਚ ਚੁੱਕੀ ਹੈਗੀ। ਮੁੱਖ ਮੰਗਾਂ ਹੈਗੀਆਂ ਸਾਡੀਆਂ ਵੀ ਸੁਖਵਿੰਦਰ ਸਿੰਘ ਕਲਕੱਤੇ ਦੇ ਪਰਿਵਾਰ ਨੂੰ ਜਿਹੜੀ ਇਨਸਾਫ ਵਾਲੀ ਗੱਲ ਆ, ਉਹ ਤਾਂ ਪਤਾ ਹੈਗਾ ਕਿ ਜਿਹੜਾ ਉਹਦੇ ਪਿੱਛੇ ਸੀ ਕਾਤਲਾਂ ਦੇ, ਵੀ ਉਹਨਾਂ ਦਾ ਜਿਹੜਾ ਪਰਚੇ ਦੇ ਵਿੱਚ ਨਾਮ ਆ ਉਹ ਨਾਮਜ਼ਦ ਕੀਤਾ ਜਾਵੇ। ਇਸ ਦਾ ਜਿਹੜਾ ਪਰਿਵਾਰ ਆ ਉਹਨੂੰ ਮੁੱਖ ਮੰਤਰੀ ਰਿਲੀਫ ਫੰਡ ਵਿੱਚੋਂ ਘੱਟੋ ਘੱਟ 1 ਕਰੋੜ ਰੁਪਈਆ ਦਿੱਤਾ ਜਾਵੇ। ਇਹਦੇ ਪਰਿਵਾਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਇਹਦਾ ਜਿਹੜਾ ਪੰਚਾਇਤੀ ਵਿਕਾਸ ਕਾਰਜਾਂ ਵੇਲੇ ਪੈਸੇ ਰੋਕੇ ਗਏ ਸੀਗੇ, ਪੇਮੈਂਟਾਂ ਖੜ੍ਹੀਆਂ ਨੇ, ਉਹ ਸਾਰੀਆਂ ਪੰਜਾਬ ਸਰਕਾਰ ਅਦਾਇਗੀ ਕਰੇ ਪਰਿਵਾਰ ਨੂੰ। ਇਹ ਸਾਡੀਆਂ ਜਿਹੜੀਆਂ ਐਕਸ਼ਨ ਕਮੇਟੀ ਦੀਆਂ ਮੰਗਾਂ ਗੀਆਂ, ਉਹ ਸਾਡੀਆਂ ਇਸੇ ਤਰ੍ਹਾਂ ਹੀ ਜਾਰੀ ਰਹਿਣਗੀਆਂ।
ਧੰਨਵਾਦ ਜੀ ਬਹੁਤ ਬਹੁਤ।